Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਪੰਜਾਬ ਦਾ ਦਬਕਾ ਆਖਰ ਕੰਮ ਕਰ ਗਿਆ। ਪੰਜਾਬ ਵੱਲੋਂ ਹਰਿਆਣਾ ਨੂੰ ਸਖਤ ਸੁਨੇਹਾ ਦੇਣ ਤੋਂ ਬਾਅਦ ਹਰਿਆਣਾ ਵੱਲੋਂ ਡਰੋਨਜ਼ ਰਾਹੀਂ ਪੰਜਾਬ ਦੀ ਹੱਦਾਂ ਦੇ ਅੰਦਰ ਹੰਝੂ ਗੈਸ ਦੇ ਬੰਬ ਡਿੱਗਣੇ ਬੰਦ ਹੋ ਗਏ ਨੇ। ਮੁੱਖ ਮੰਤਰੀ ਭਗਵੰਤ ਮਾਨ ਦੇ ਆਦੇਸ਼ ਤੇ ਡੀਜੀਪੀ ਗੌਰਵ ਯਾਦਵ ਨੇ ਕੱਲ ਦੇਰ ਸ਼ਾਮੀ ਹਰਿਆਣੇ ਦੇ ਡੀਜੀਪੀ ਨਾਲ ਗੱਲ ਕੀਤੀ ਅਤੇ ਉਸ ਨੂੰ ਕਿਹਾ ਕਿ ਪੰਜਾਬ ਦੇ ਵਿੱਚ ਡਰੋਨਾਂ ਰਾਹੀਂ ਤੁਸੀਂ ਬੰਬ ਸਿੱਟਣੇ ਬੰਦ ਕਰ ਦਿਓ, ਕਿਉਂਕਿ ਇਹਦੇ ਨਾਲ ਕਿਸਾਨਾਂ ਦਾ ਬਹੁਤ ਨੁਕਸਾਨ ਹੋ ਰਿਹਾ ਹੈ ਤੇ ਜੇ ਤੁਸੀਂ ਇਸ ਤਰ੍ਹਾਂ ਨਹੀਂ ਕਰੋਗੇ ਤਾਂ ਪੰਜਾਬ ਸਰਕਾਰ ਨੇ ਫੈਸਲਾ ਕੀਤਾ, ਅਸੀਂ ਜਵਾਬੀ ਕਾਰਵਾਈ ਕਰਾਂਗੇ। ਉਹਨਾਂ ਨੇ ਇਹ ਦੱਸਿਆ ਕਿ ਅਸੀਂ ਜੇ ਇਹ ਬੰਦ ਨਹੀਂ ਹੁੰਦਾ ਤਾਂ ਹਵਾਈ ਫਾਇਰ ਕਰਕੇ ਡਰੋਨਾਂ ਸੁੱਟਣੀਆਂ ਸ਼ੁਰੂ ਕਰ ਦਿਆਂਗੇ। ਫਲਸਰੂਪ ਅੱਜ ਕੋਈ ਡਰੋਨ ਹੁਣ ਤੱਕ, ਯਾਨੀ ਕਿ ਦੁਪਹਿਰ ਦੇ 1 ਵਜੇ ਤੱਕ ਪੰਜਾਬ ਦੇ ਸਰਹੱਦ ਦੇ ਅੰਦਰ ਨਹੀਂ ਆਈ ਤੇ ਨਾ ਕੋਈ ਹੰਝੂ ਗੈਸ ਦਾ ਗੋਲਾ ਡਰੋਨ ਰਾਹੀਂ ਸੁੱਟਿਆ ਗਿਆ ਤੇ ਨਾ ਹੀ ਕੋਈ ਕਿਸਾਨ ਵੀਰ ਜ਼ਖਮੀ ਹੋਇਆ। ਹੁਣ ਖਬਰ ਵਿਸਤਾਰ 'ਚ। ਸਾਨੂੰ ABC Punjab news ਦੇ ਜਗਤਾਰ ਸਿੰਘ ਨੇ ਟੈਲੀਫੋਨ ਤੇ ਕਨਫਰਮ ਕੀਤਾ ਕਿ ਅੱਜ ਸਵੇਰ ਦੀ ਕੋਈ ਡਰੋਨ ਪੰਜਾਬ ਦੀ ਸਰਹੱਦ ਦੇ ਅੰਦਰ ਨਹੀਂ ਆਈ ਤੇ ਨਾ ਹੀ ਕੋਈ ਹੰਝੂ ਗੈਸ ਵਾਲਾ ਬੰਬ ਡਿੱਗਿਆ। ਤੁਹਾਨੂੰ ਇਹ ਹੁਣ ਦੱਸਦੇ ਹਾਂ ਕਿ ਹੋਇਆ ਕਿਵੇਂ ਕਿਵੇਂ। ਕੱਲ ਪੰਜਾਬ ਦਸਤਾਵੇਜ਼ ਦੀ ਟੀਮ ਮੌਕੇ ਤੇ ਗਈ ਸੀ, ਕਵਰੇਜ ਕਰ ਰਹੀ ਸੀ। ਮੁਕੰਮਲ ਹੋਣ ਤੋਂ ਬਾਅਦ ਸ਼ਾਮੀ ਜਦੋਂ ਅਸੀਂ ਪਰਤ ਰਹੇ ਸੀ ਕਵਰੇਜ ਪੂਰੀ ਕਰਕੇ, ਤਾਂ ਅਸੀਂ ਆਉਂਦੇ ਹੋਏ ਉਸ ਦਫ਼ਤਰ ਦੇ ਅੰਦਰ ਗਏ। ਪੰਡਾਲ ਲੱਗਿਆ ਹੋਇਆ ਸੀ, ਕਨਾਤ ਲੱਗੀ ਹੋਈ ਸੀ, ਜਿੱਥੇ ਪੰਜਾਬ ਪੁਲਿਸ ਦੇ ਡੀਆਈਜੀ ਹਰਚਰਨ ਭੁੱਲਰ ਤੇ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਜੀ ਬੈਠੇ ਹੋਏ ਸੀ। ਉਹਨਾਂ ਨਾਲ ਮੁਲਾਕਾਤ ਕੀਤੀ, ਚਾਹ ਦੀ ਪਿਆਲੀ ਪੀਤੀ ਅਤੇ ਗੱਲਬਾਤ ਤੁਰੀ ਤਾਂ ਵਰੁਣ ਸ਼ਰਮਾ ਜੀ ਨੇ ਬੜੀ ਚਿੰਤਾ ਵਿਅਕਤ ਕੀਤੀ ਕਿ ਜੀ ਸਰ, ਇਹ ਤਾਂ ਬਹੁਤ ਧੱਕਾ ਹੋ ਰਿਹਾ ਹਰਿਆਣਾ ਵੱਲੋਂ ਪੰਜਾਬ ਦੇ ਕਿਸਾਨਾਂ ਤੇ, ਇਹਨਾਂ ਨੂੰ ਰੋਕਣ ਲਈ ਕੁਝ ਕਰਨਾ ਚਾਹੀਦਾ ਹੈ, ਭਾਵੇਂ ਸੰਕੇਤਕ ਤੌਰ ਤੇ ਕੁਝ ਕੀਤਾ ਜਾਏ। ਉਹਨਾਂ ਨੇ ਸੁਝਾਅ ਦਿੱਤਾ ਕਿ ਜੇ ਤੁਸੀਂ ਗੱਲ ਕਰੋ ਉੱਪਰ ਤੇ ਡੀਜੀਪੀ ਸਾਹਿਬ ਆਗਿਆ ਲੈਣ ਮੁੱਖ ਮੰਤਰੀ ਤੋਂ, ਘੱਟੋ ਘੱਟ ਆਪਾਂ ਹਵਾਈ ਫਾਇਰ ਕਰਕੇ ਡਰੋਨ ਨੂੰ ਇੱਧਰ ਆਉਣ ਤੋਂ ਰੋਕਣ ਦੀ ਕੋਸ਼ਿਸ਼ ਕਰੀਏ।
ਇਹ ਸਾਰੀ ਗੱਲਬਾਤ ਮੇਰੇ ਸਾਹਮਣੇ ਹੋਈ ਤੇ ਡੀਆਈਜੀ ਸਾਹਿਬ ਉੱਠ ਕੇ ਇੱਕ ਪਾਸੇ ਗਏ ਤੇ ਸ਼ਾਇਦ ਉਹਨਾਂ ਨੇ ਡੀਜੀਪੀ ਨਾਲ ਇਹ ਗੱਲ ਕੀਤੀ। ਇਨ ਦੀ ਮੀਨ ਟਾਈਮ ਮੈਂ ਆਪਣੀ ਸੂਝ-ਬੂਝ ਵਰਤਦੇ ਹੋਏ ਆਪਣੇ ਨਿੱਜੀ ਪੱਧਰ ਤੇ ਵੀ ਕੁਝ ਸੰਦੇਸ਼ ਪੰਜਾਬ ਸਰਕਾਰ ਨੂੰ ਇਸ ਸੰਬੰਧ ਦੇ ਵਿੱਚ ਭੇਜੇ ਅਤੇ ਦੱਸਿਆ ਕਿ ਕਿਸਾਨ ਬਹੁਤ ਜ਼ਿਆਦਾ ਖਫਾ ਨੇ ਪੰਜਾਬ ਸਰਕਾਰ ਨਾਲ, ਪੰਜਾਬ ਦੇ ਮੁੱਖ ਮੰਤਰੀ bhagwant mann ਨਾਲ ਤੇ ਡੀਜੀਪੀ ਨਾਲ। ਕਿਸਾਨਾਂ ਦਾ ਗੁੱਸਾ ਇਸ ਕਰਕੇ ਹੈ ਕਿ ਉਹਨਾਂ ਨੂੰ ਮਹਿਸੂਸ ਹੋ ਰਿਹਾ ਹੈ ਕਿ ਸਾਨੂੰ ਜ਼ਖਮੀ ਕੀਤਾ ਜਾ ਰਿਹਾ, ਸਾਡਾ ਕੋਈ ਵਾਲੀ ਵਾਰਸ ਹੈ ਨਹੀਂ। ਪੰਜਾਬ ਦੀ ਸਰਹੱਦ ਦੇ ਅੰਦਰ ਡਰੋਨਜ਼ ਭੇਜੀਆਂ ਜਾ ਰਹੀਆਂ ਹਰਿਆਣਾ 'ਚ ਤਾਇਨਾਤ ਰੈਪਿਡ ਐਕਸ਼ਨ ਫੋਰਸ ਵੱਲੋਂ ਤੇ ਅਸੀਂ ਜ਼ਖਮੀ ਹੋ ਰਹੇ ਹਾਂ, ਪੰਜਾਬ ਪੁਲਿਸ ਕਰਦੀ ਕੁਛ ਨਹੀਂ। ਇਸ ਕਿਸਮ ਦੀ ਜਿਹੜਾ ਸੰਦੇਸ਼ ਹੈ ਪੰਜਾਬ ਦਸਤਾਵੇਜ਼ ਵੱਲੋਂ ਵੀ ਪੰਜਾਬ ਸਰਕਾਰ ਦੇ ਕੁਝ ਉੱਚਤਮ ਅਫਸਰਾਂ ਨੂੰ ਤੇ ਸਿਆਸਤਦਾਨਾਂ ਨੂੰ ਭੇਜਿਆ ਗਿਆ। ਅੱਜ ਸਵੇਰੇ ਜਦੋਂ ਅਸੀਂ ਸੰਪਰਕ ਕੀਤਾ ਡੀਆਈਜੀ ਹਰਚਰਨ ਸਿੰਘ ਭੁੱਲਰ ਨਾਲ ਤਾਂ ਪੁੱਛਿਆ ਜੀ ਕੀ ਸਥਿਤੀ ਹੈ। ਉਹਨਾਂ ਨੇ ਸਾਨੂੰ ਸੂਚਿਤ ਕੀਤਾ ਕਿ ਮੁੱਖ ਮੰਤਰੀ ਨਾਲ ਗੱਲਬਾਤ ਹੋਣ ਤੋਂ ਬਾਅਦ ਡੀਜੀਪੀ ਸਾਹਿਬ ਨੇ ਹਰਿਆਣੇ ਦੇ ਡੀਜੀਪੀ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੂੰ ਇਹ ਦੱਸਿਆ ਕਿ ਤੁਸੀਂ ਇਹ ਡਰੋਨਜ਼ ਇਧਰਲੇ ਏਰੀਏ ਦੇ ਵਿੱਚ ਭੇਜ ਕੇ ਬੰਬਾਰੀ ਨਾ ਕਰੋ, ਨਹੀਂ ਤਾਂ ਫਿਰ ਪੰਜਾਬ ਨੂੰ ਵੀ ਇਹਦੇ ਤੇ ਰਿਟੈਲੀਏਸ਼ਨ ਕਰਨੀ ਪਏਗੀ। ਆਖਰਕਾਰ ਇਹ ਜਿਹੜਾ ਸੀਗਾ ਦਬਕਾ ਕਹਿ ਲਓ ਜਾਂ ਇਹ ਸੰਦੇਸ਼ ਕਹਿ ਲਓ, ਜੋ ਥੋੜਾ ਜੀ ਕਹਿ ਲਓ, ਇਹ ਕੰਮ ਕਰ ਗਿਆ। ਹੁਣ ਤੋਂ ਥੋੜੀ ਦੇਰ ਪਹਿਲਾਂ ਅਸੀਂ ਜਗਤਾਰ ਭੁੱਲਰ ABC Punjab news ਦੇ ਸੰਚਾਲਕ ਨਾਲ ਸੰਪਰਕ ਕਰਕੇ ਇਹ ਤਸਦੀਕ ਕਰਨ ਦੀ ਕੋਸ਼ਿਸ਼ ਕੀਤੀ ਕਿ ਪੁਲਿਸ ਵੱਲੋਂ ਸਾਨੂੰ ਪ੍ਰਾਪਤ ਸੂਚਨਾ ਸੱਚੀ ਹੈ ਕਿ ਝੂਠੀ ਆ। ਜਗਤਾਰ ਭੁੱਲਰ ਨੇ ਸਾਨੂੰ ਦੱਸਿਆ ਕਿ ਬਿਲਕੁਲ ਜੀ ਸਵੇਰ ਦੀ ਕੋਈ ਡਰੋਨ ਡਿੱਗੀ ਨਹੀਂ। ਉਹਨਾਂ ਦੇ ਵਿਚਾਰ ਦੇ ਮੁਤਾਬਕ ਸ਼ਾਇਦ ਇਸ ਕਰਕੇ ਨਹੀਂ ਡਿੱਗੀ ਕਿਉਂਕਿ ਚੰਡੀਗੜ੍ਹ ਦੇ ਵਿੱਚ ਅੱਜ ਇੱਕ ਬੈਠਕ ਹੈ ਜਿੱਥੇ ਕੇਂਦਰ ਦੇ ਮੰਤਰੀ ਆ ਰਹੇ ਹੈ ਤੇ ਮੋਰਚੇ ਸੰਬੰਧੀ ਕੋਈ ਵਿਚਾਰ ਵਟਾਂਦਰਾ ਹੋਣਾ ਹੈ ਤੇ ਦੋਹੇ ਪਾਸੋਂ ਦੋਹੇ ਤਰ੍ਹਾਂ ਸ਼ਾਂਤ ਨੇ। ਖੈਰ, ਮੇਰਾ ਮੰਨਣਾ ਇਹ ਹੈ ਕਿ ਭਾਵੇਂ ਅੱਜ ਬੈਠਕ ਹੋ ਰਹੀ ਹੈ, ਉਹ ਚੰਗੀ ਗੱਲ ਹੈ, ਪਰ ਡਰੋਨ ਦਾ ਪੰਜਾਬ ਦੇ ਵਿੱਚ ਆਉਣ ਦਾ ਸਿਲਸਿਲਾ ਰੋਕਣ ਲਈ ਕਾਰਵਾਈ ਕੱਲ ਸ਼ਾਮ ਤੋਂ ਸ਼ੁਰੂ ਹੋ ਚੁੱਕੀ ਸੀ, ਜਦੋਂ ਇਹ ਜਿਹੜਾ ਆਈਡੀਆ ਐਸਐਸਪੀ ਪਟਿਆਲਾ ਨੇ ਫਲੋਟ ਕੀਤਾ।
ਦੋਸਤੋ, ਇੱਥੇ ਮੈਂ ਜ਼ਿਕਰ ਕਰਦਾ ਚੱਲਾਂ ਕਿ ਅਸੀਂ ਅੱਜ ਸਵੇਰੇ ਜਿਹੜੀ ਵੀਡੀਓ ਜਨਤਕ ਕੀਤੀ, ਐਪੀਸੋਡ ਨੰਬਰ 437, ਉਹ ਤੁਸੀਂ ਜ਼ਰੂਰ ਵੇਖੋ। ਉਹਦੇ ਵਿੱਚ ਡਰੋਨ ਰਾਹੀਂ ਜੋ ਤਬਾਹੀ ਪੰਜਾਬ ਦੀ ਸਰਹੱਦ ਦੇ ਅੰਦਰ ਮਚਾਈ ਜਾ ਰਹੀ ਸੀ, ਉਹਦਾ ਜ਼ਿਕਰ ਹੈ, ਉਲੇਖ ਹੈ। ਅਸੀਂ ਉਹਦਾ ਸਿਰਨਾਮਾ ਦਿੱਤਾ ਅੰਗਰੇਜ਼ੀ ਦੇ ਵਿੱਚ "ਅ ਪਾਕਿਸਤਾਨ ਵਿਦਇਨ ਇੰਡੀਆ"। ਸੋ ਅਸੀਂ ਇਹ ਜ਼ਰਾ ਤੌਰ ਤੇ ਬੜੀ ਕਲੈਰਿਟੀ ਦੇ ਨਾਲ ਦੱਸਿਆ ਕਿ ਪੰਜਾਬ ਨੂੰ ਪਾਕਿਸਤਾਨ ਸਮਝਿਆ ਜਾ ਰਿਹਾ ਹਰਿਆਣਾ ਦੀ ਸਰਕਾਰ ਵੱਲੋਂ। ਅਸੀਂ ਉਸ ਵੀਡੀਓ ਦੇ ਵਿੱਚ ਖਟਕਰ ਦੇ ਬਾਰੇ ਬਹੁਤ ਕੁਝ ਕਿਹਾ। ਅਸੀਂ ਉਸ ਵੀਡੀਓ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਜਿਹੜੀ ਲੈਕਸਿਟੀ ਜਾਂ ਕਹੋ ਸਿਹਤ ਸਹੂਲਤਾਂ ਦੀ ਕਮੀ ਦੇ ਬਾਰੇ ਵੀ ਕਾਫੀ ਜ਼ਿਕਰ ਕੀਤਾ। ਸਾਨੂੰ ਭਾਵੇਂ ਪੰਜਾਬ ਸਰਕਾਰ ਦੇ ਸੂਤਰਾਂ ਨੇ ਕਿਹਾ ਕਿ ਉਸ ਮੌਕੇ ਤੇ 20 ਦੇ ਕਰੀਬ ਐਂਬੂਲੈਂਸਸ ਤਾਇਨਾਤ ਨੇ, ਪਰ ਉਹ ਐਂਬੂਲੈਂਸਸ ਕੰਮ ਨਹੀਂ ਸੀ ਕਰ ਰਹੀਆਂ। ਕੰਮ ਤਾਂ ਕਰ ਰਹੀਆਂ ਸੀ ਖਾਲਸਾ ਏਡ ਦੀਆਂ ਐਂਬੂਲੈਂਸਸ। ਤੇ ਉਸ ਵਕਤ ਜਦੋਂ ਸ਼ਾਮੀ ਅਸੀਂ ਕੱਲ ਵਾਪਸ ਆ ਰਹੇ ਸੀ, ਇੱਕ ਬਜ਼ੁਰਗ, ਮੈਂ ਵੀਡੀਓ ਐਡੀਟਰ ਨੂੰ ਬੇਨਤੀ ਕਰੂੰਗਾ ਕਿ ਉਹ ਖਾਸ ਕਲਿੱਪ ਇਸ ਵੀਡੀਓ ਦੇ ਵਿੱਚ ਚਲਾ ਦੇਵੇ, ਜਿਹੜਾ ਦੱਸ ਰਿਹਾ ਸੀ ਕਿ ਨਾਲ ਖੜੇ ਇੱਕ ਜਵਾਨ ਮੁੰਡੇ ਦੀ ਅੱਖ, ਉਹਦਾ ਡੇਲਾ ਨਿਕਲ ਕੇ ਬਾਹਰ ਕਿਵੇਂ ਆ ਗਿਆ ਜਦੋਂ ਡਰੋਨ ਰਾਹੀਂ ਆ ਕੇ ਕੁਛ ਉਹਦੀ ਅੱਖ 'ਚ ਵੱਜਿਆ।
ਕੀ ਨਾਂ ਜੀ ਤੁਹਾਡਾ, ਕਿਹੜੇ ਪਿੰਡ ਤੋਂ?
ਮੇਰਾ ਪਿੰਡ ਖਨੌਰੀ ਬਾਰਡਰ ਹੈ ਜੀ ਸਾਡਾ ਪਿੰਡ।
ਕਿਹਦਾ ਕਿਹਦਾ ਅੱਖ ਨਿਕਲੀ ਹੈ ਜੀ?
ਕਿਹਦਾ ਅੱਖ ਮੁੰਡਾ ਉੱਥੇ ਸਾਡੇ ਨਾਲ ਖਾਣਾ ਖਾ ਰਿਹਾ ਸੀ ਜੀ ਮੁੰਡਾ, ਮੇਰੇ ਨਾਲ ਹੀ ਚੌਲ ਖਾ ਰਿਹਾ ਸੀ। ਉੱਥੇ ਆ ਕੇ ਉਹਨਾਂ ਡਰੋਨ ਨੇ ਬੰਬ ਸੁੱਟਿਆ, ਡਰੋਨ ਸੁੱਟਿਆ। ਜਦੋਂ ਡਰੋਨ ਦਾ ਕਹਿਣ ਲੱਗਿਆ ਕੰਕਰ ਜੀ, ਉਹਦੇ ਡਰੋਨ ਦੇ ਅੱਖ ਚੋਂ ਕੇ ਇੱਥੇ ਸਾਹਮਣੇ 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 ਅੱਖ ਚੋ ਕੇ ਆ ਗਈ ਏ।
ਡਲਾ ਨਿਕਲ, ਅੱਖ ਦਾ ਡੇਲਾ ਨਿਕਲ ਗਿਆ।
ਹਾਂ, ਅੱਖ ਦਾ ਡੇਲਾ ਨਿਕਲ ਗਿਆ ਔਰ ਐਂਬੂਲੈਂਸ ਲੈ ਕੇ ਗਈ ਹੈ ਖਾਲਸਾ ਏਡ ਦੀ, ਖਾਲਸਾ ਏਡ ਦੀ ਐਂਬੂਲੈਂਸ ਲੈ ਕੇ ਗਈ।
ਪੰਜਾਬ ਪੁਲਿਸ ਨੇ ਆਪਣਾ, ਪੰਜਾਬ ਸਰਕਾਰ ਦੀ ਐਂਬੂਲੈਂਸਸ ਕਹਿੰਦੇ ਹੈਗੀਆਂ।
ਹੈਗੀਆਂ, ਕੋਈ ਨਹੀਂ ਆਈ, ਕੋਈ ਨਹੀਂ ਆਈ, ਕੋਈ ਨਹੀਂ ਆਈ। ਇਹਨਾਂ ਦੀ ਕਿੱਥੇ ਨੇ ਐਂਬੂਲੈਂਸ? ਆ ਖੜੀਆਂ ਨੇ ਇਹਨਾਂ ਦੀਆਂ। ਉਹ ਖਾਲਸਾ ਏਡ ਦੀ ਐਂਬੂਲੈਂਸ ਲੈ ਕੇ ਗਈ ਹੈ। ਇਹਨਾਂ ਵਾਲਾ ਕੋਈ ਜਵਾਬ ਨਹੀਂ, ਇਹਨਾਂ ਵਾਲਾ ਕੋਈ ਜਵਾਬ ਨਹੀਂ।
ਅੱਛਾ, ਮੈਨੂੰ ਇਹ ਦੱਸੋ।
ਹਾਂਜੀ।
ਜਦੋਂ ਉਧਰੋਂ ਚਲਾਉਂਦੇ ਆ ਉਹ ਪੰਜਾਬ 'ਚ ਡਿੱਗਦਾ ਹੈ, ਇਧਰੋਂ ਪੰਜਾਬ ਵਾਲਿਆਂ ਨੂੰ ਛੱਡਣੀ ਚਾਹੀਦੀ, ਇੱਕ ਗੋਲੀ ਹੀ ਛੱਡ ਦੇਣਾ ਇਧਰੋਂ।
ਹਾਂਜੀ। ਛੱਡ ਦੇ, ਛੱਡ ਦੇ। ਇਹਨਾਂ ਦਾ ਕਿਸੇ ਕੋਲ ਪਿਸਤੌਲ ਵੀ ਨਹੀਂ ਹੈਗੀ, ਡੱਬ ਜਹਾਜ਼ ਨਹੀਂ। ਮਾੜੇ ਦਾ ਮਾੜਾ ਇੱਕ ਸਰਦਾਰ ਕੋਲ ਪਿਸਤੌਲ ਸੀ। ਦੱਸੋ, ਇਹਨਾਂ ਦੇ ਸਾਰੀਆਂ ਰਖਾਈਆਂ ਨੇ ਉਹਨਾਂ ਨੇ। ਪੁੱਛੋ ਕਿਹਦੇ ਡੱਬ 'ਚ ਪਿਸਤੌਲ ਹੈਗਾ ਹੀ ਹੈ।
ਤੁਹਾਡਾ ਕੀ ਖਿਆਲ ਹੈ ਜੀ?
ਸਾਡਾ ਕੀ ਖਿਆਲ ਹੈ?
ਜਦੋਂ ਉਧਰੋਂ ਆਉਂਦੀ ਹੈ, ਪੰਜਾਬ 'ਚ ਡਿੱਗਦੀ ਹੈ ਡਰੋਨ ਤੇ ਉਹ ਗੈਸ ਦਾ ਗੋਲਾ, ਇਧਰੋਂ ਘੱਟੋ ਘੱਟ ਸੰਕੇਤਕ ਤੌਰ ਤੇ ਇਹਨਾਂ ਨੂੰ ਫਾਇਰ ਕਰਨਾ ਚਾਹੀਦਾ।
ਕਰਨਾ ਚਾਹੀਦਾ।
ਜਵਾਬ ਦੇਣਾ ਚਾਹੀਦਾ।
ਫਾਇਰ ਵੀ ਨਹੀਂ ਕਰਨਾ ਨਾ, ਸਾਡੇ ਮੁੱਖ ਮੰਤਰੀ ਨੂੰ ਚਾਹੀਦਾ ਸਾਡੇ ਪੰਜਾਬ ਚ ਆਣ ਕੇ ਸਾਡੇ ਤੇ ਲੰਗਰ ਛਕਦਿਆਂ ਦੇ ਗੋਲੇ ਸੱਟ ਰਹੇ ਨੇ।
ਲੰਗਰ ਛਕਦੇ ਦਾ ਦੇਖੋ ਜੀ।
ਉਹ ਆਪਣੇ ਉਸ ਤੇ ਸਿੱਟੀ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ।
ਲੰਗਰ ਛਕਦੇ ਦਾ ਮੁੰਡੇ ਦੀ ਅੱਖ ਨਿਕਲੀ ਹੈ, ਐਸ ਜਿੱਡਾ ਮੁੰਡਾ ਇਹਦੇ ਜਿੱਡਾ।
ਸਾਨੂੰ ਉਹਦਾ ਕੋਈ ਇਤਰਾਜ਼ ਨਹੀਂ, ਪਰ ਇੱਥੇ ਸਾਡੇ ਆਣ ਕੇ ਇਹ ਮੁਲਾਜ਼ਮ ਵੀ ਤਾਂ ਵਿੱਚੇ ਖੜੇ ਨੇ ਜਦੋਂ ਡਿੱਗਦਾ ਜੀ।
ਇਹ ਪੱਤਰਕਾਰ ਜਿੱਡਾ ਮੁੰਡਾ ਸੀ, ਦੱਸੋ ਦੱਸ ਤੁਸੀਂ ਦੱਸੋ।
ਸੋ ਦਰਸ਼ਕੋ, ਬਹੁਤ ਹੀ ਸੰਗੀਨ ਮਸਲਾ। ਇੱਥੇ ਮੈਂ ਬਹੁਤ ਹੀ ਭਾਵਨਾ ਦੇ ਨਾਲ, ਜੋਸ਼ ਨਾਲ ਔਰ ਬਹੁਤ ਗੁੱਸੇ ਨਾਲ ਕਹਿਣਾ ਚਾਹੁੰਦਾ ਕਿ ਉਧਰੋਂ ਡਰੋਨ ਸਿੱਟਦੇ ਆ ਸਾਡੇ ਏਰੀਏ 'ਚ, ਮੁੰਡੇ ਦੀ ਜਵਾਨ ਦੀ ਅੱਖ ਨਿਕਲੀ ਆ, ਕਾਣਾ ਹੋ ਗਿਆ ਵਿਚਾਰਾ।
ਤੇ ਹੁਣ ਉਹਦਾ ਜ਼ਿੰਮੇਵਾਰ ਕੌਣ ਆ? ਤੇ ਆ ਜਿਹੜੇ ਸਾਡੇ ਪੁਲਿਸ ਵਾਲੇ ਖੜੇ ਆ ਵਰਦੀਆਂ ਪਾਈ, ਇਹਨਾਂ ਨੂੰ ਹੁਕਮ ਮਿਲਣਾ ਚਾਹੀਦਾ, ਇਹਨਾਂ ਨੂੰ ਹੁਕਮ ਮਿਲਣਾ ਚਾਹੀਦਾ, ਇਹਨਾਂ ਨੂੰ ਆਦੇਸ਼ ਹੋਣਾ ਚਾਹੀਦਾ ਕਿ ਇਹ ਵੀ ਘੱਟੋ ਘੱਟ ਹਵਾ 'ਚ ਤਾਂ ਫਾਇਰ ਕਰੋ ਯਾਰ, ਤੁਸੀਂ ਜਵਾਬ ਤਾਂ ਦਿਓ। ਇਹ ਹਿੰਦੁਸਤਾਨ ਪਾਕਿਸਤਾਨ ਬਣਾਤਾ ਇਹਨਾਂ ਨੇ, ਹਰਿਆਣੇ ਵਾਲੇ ਨੇ, ਖਟਕਰ ਨੇ। ਖਟਕਰ ਨੂੰ ਅਕਲ ਕਿਵੇਂ ਆਊਗੀ? ਜੇ ਪੰਜਾਬੀਓ ਤੁਸੀਂ ਚੁੱਪ ਰਹੋਗੇ, ਪੰਜਾਬ ਪੁਲਿਸ ਵਾਲਿਓ, ਤਾਂ ਫਿਰ ਚੜ੍ਹ ਜਾਣਗੇ ਸਿਰ ਤੁਹਾਡੇ ਇਹ। ਤੇ ਮੈਂ ਇੱਥੇ ਬੇਨਤੀ ਕਰਨਾ ਚਾਹੁੰਦਾ ਮੁੱਖ ਮੰਤਰੀ ਭਗਵੰਤ ਮਾਨ ਨੂੰ, ਕਾਕਾ ਬਲੀ ਤਕੜਾ ਹੋ ਜਾ, ਜੇ ਜਵਾਬ ਨਾ ਦਿੱਤਾ 2-4 ਦਿਨ ਆ ਲੋਕ ਪਿੰਡਾਂ 'ਚ ਨਹੀਂ ਵੜਨ ਦੇਣਗੇ, ਡਲੇ ਪੈਣਗੇ, ਡਲੇ ਡਲੇ।
ਪਿੰਡਾਂ 'ਚ ਨਹੀਂ ਵੜਨ ਦਿਆਂਗੇ ਅਸੀਂ, ਪਿੰਡਾਂ 'ਚ ਨਹੀਂ ਵੜਨ ਦਿਆਂਗੇ। ਜਿਹੜੀਆਂ 92 ਹਨ ਸਿਫਰ ਕਰ ਦਿਆਂਗੇ ਸਾਰੇ ਦੀ, ਸਿਫਰ ਆਏਗੀ ਬਿਲਕੁਲ ਹੀ। ਆਪਣੀ ਸੀਟ ਵੀ ਨਹੀਂ ਇਹਨੂੰ ਜਿੱਤਣ ਦਿਆਂਗੇ, ਇੱਥੋਂ ਤੱਕ ਇਹਦੇ ਖਿਲਾਫ ਚੱਲਾਂਗੇ ਅਸੀਂ। ਜੇ ਅੱਜ ਸਾਡੇ ਖਿਲਾਫ
ਸੋ ਜੇ ਸਿਚੁਏਸ਼ਨ ਬਚਾਉਣੀ ਹੈ ਮਾਨ ਸਾਹਿਬ, ਰਾਏ ਮੰਨ ਲਓ ਪੰਜਾਬ ਦਸਤਾਵੇਜ਼ ਚੈਨਲ ਦੀ, ਚੰਗੇ ਰਹੋਗੇ ਤੁਸੀਂ।
ਜੀ 92।
ਤੁਸੀਂ ਘੱਟੋ ਘੱਟ ਇੱਥੋਂ ਹਵਾ 'ਚ ਹੀ ਛੁਡਾ ਦਿਓ ਦੋ ਗੋਲੇ ਯਾਰ, ਠੂ ਜਿਹਾ ਹੀ ਕਰ ਦਿਓ, ਠੂ ਜਿਹਾ, ਇਹਨਾਂ ਦਾ ਹੌਸਲਾ ਤਾਂ ਹੋਏ ਮੁੰਡਿਆਂ ਦਾ, ਬਜ਼ੁਰਗਾਂ ਦਾ।
ਸਾਡਾ ਹੌਸਲਾ ਨਾ ਹੋ ਜਾਏ, ਸਾਡੇ ਤਾਂ ਡਰੋਨ ਤੇ ਨਾ ਆ ਕੇ, ਡਰੋਨ ਤੇ ਨਾ ਆ ਕੇ ਸਾਡੇ ਤੇ ਵਾਰ ਕਰੇ।
ਇਹਨਾਂ ਨੂੰ ਲੱਗੇ ਤਾਂ ਸਹੀ ਭਗਵੰਤ ਮਾਨ ਸਾਡਾ ਵਾਲੀ ਵਾਰਸ ਹੈ। ਹੁਣ ਤਾਂ ਉਹ ਰਗੜੀ ਤੁਰੇ ਆਉਂਦੇ ਆ। ਮੈਂ ਵੀ ਜਾ ਕੇ ਆਇਆ ਕਿ ਫਰੰਟ ਤੇ।
ਕੱਲ ਚੈਨਲ ਤੇ ਬੋਲ ਰਿਹਾ ਸੀ ਜੀ ਮੁੱਖ ਮੰਤਰੀ ਕਿ ਮੈਂ ਦਿੱਲੀ ਵਾਲਿਆਂ ਨੂੰ ਮਤਲਬ ਅਪੀਲ ਕਰਦਾ।
ਹਾਂ,
ਕਾਹਦੀ ਅਪੀਲ ਕੀਤੀ ਆ? ਸਾਡੇ ਤੇ ਤਾਂ ਬੰਬ ਡਿੱਗ ਰਹੇ ਨੇ, ਕੋਈ ਅਪੀਲ ਨਹੀਂ ਕੀਤੀ।
ਨਹੀਂ, ਮੈਂ ਜਿਹੜੀ ਗੱਲ ਕਹਿਣਾ ਵੀ ਹਵਾ ਤਾਂ ਛੱਡੋ ਘੱਟੋ ਘੱਟ, ਹਵਾ ਛੱਡੋ।
ਆ ਹਵਾ 'ਚ ਨਾ ਛੱਡੋ, ਹਵਾ 'ਚ ਤੇ ਇਹਨਾਂ ਨੇ ਫਾਇਰਿੰਗ ਕਰਨੀ ਚਾਹੀਦੀ ਆਪਣੀ ਹੱਥ 'ਚ।
ਹਾਂ,
ਉਹ ਇਹਨਾਂ ਨੂੰ ਤਾਂ ਪਿਸਤੌਲ ਵੀ ਖੋਲੇ ਨੇ ਇਹਨਾਂ ਕੋਲ ਭਗਵੰਤ ਮਾਨ ਨੇ।
ਇਹ ਪਤਾ ਨਹੀਂ ਕਿਉਂ ਖਿਲਾ ਰਹੇ ਨੇ।
ਦੱਸੋ ਇਹਨਾਂ ਦੀ ਡੱਬ ਜਾ ਕਿਸੇ ਦਾ ਪਿਸਤੌਲ ਹੈਗਾ? ਮਾੜੇ ਦਾ ਮਾੜੇ ਕੋਲ ਇਹਨਾਂ ਦਾ ਤਾਂ ਉਹ ਸਾਹਮਣੇ ਥਾਣੇ।
ਬਹੁਤ ਹੀ ਇਹ ਲੋਕ ਗੁੱਸੇ 'ਚ ਸੀ, ਬਹੁਤ ਉਹਨਾਂ ਨੇ ਮੁਰਦਾਬਾਦ ਦੇ ਨਾਅਰੇ ਵੀ ਲਾਏ, ਮੋਦੀ ਵੀ ਮੁਰਦਾਬਾਦ ਕੀਤਾ ਤੇ ਭਗਵੰਤ ਮਾਨ ਵੀ ਮੁਰਦਾਬਾਦ ਕੀਤਾ। ਖੈਰ, ਲੋਕਾਂ ਦਾ ਰੋਹ ਜਿਹੜਾ ਕਿ ਅਸੀਂ ਅੱਜ ਸਵੇਰੇ 6 ਵਜੇ ਜਨਤਕ ਕੀਤਾ ਐਪੀਸੋਡ ਨੰਬਰ 437 ਦੇ ਵਿੱਚ, ਉਹ ਕੰਮ ਕਰ ਗਿਆ ਲੱਗਦਾ ਹੈ ਤੇ ਕੁਝ ਪੁਲਿਸ ਅਧਿਕਾਰੀਆਂ ਦੀ ਅਕਲਮੰਦੀ ਵੀ ਕੰਮ ਕਰ ਗਈ ਲੱਗਦੀ ਹੈ। ਇਸ ਖਬਰ ਨੂੰ ਅੰਤ ਕਰਨ ਤੋਂ ਪਹਿਲਾਂ ਮੈਂ ਇਹ ਰਿਕਾਰਡ ਕਰ ਦਿਆਂ ਕਿ ਭਗਵੰਤ ਮਾਨ ਦੇ ਇਸ ਫੈਸਲੇ ਤੋਂ ਸੁਖਾਵਾਂ ਮਾਹੌਲ ਪੈਦਾ ਹੋਏਗਾ, ਕਿਸਾਨਾਂ ਦੇ ਰੋਹ ਵਿੱਚ ਕਮੀ ਆਏਗੀ ਤੇ ਫਿਰ ਭਗਵੰਤ ਮਾਨ ਨੂੰ ਇਸ ਕੰਮ ਦੇ ਲਈ ਜੇ ਇਹ ਬਿਲਕੁਲ ਇੰਪਲੀਮੈਂਟ ਹੋਇਆ ਰਹਿੰਦਾ, ਲਗਾਤਾਰਤਾ 'ਚ ਬਣਿਆ ਰਹਿੰਦਾ ਤੇ ਇਸ ਕੰਮ ਦੀ ਦੁਬਾਰਾ ਹਰਿਆਣਾ ਉਲੰਘਣਾ ਨਹੀਂ ਕਰਦਾ, ਤਾਂ ਫਿਰ ਭਗਵੰਤ ਮਾਨ ਨੂੰ ਆਪਾਂ ਨੂੰ ਸ਼ਾਬਾਸ਼ ਦੇਣੀ ਚਾਹੀਦੀ ਆ। ਸਿਰਫ ਲਿਮਟਿਡ ਪਰਪਸ ਲਈ, ਮੈਂ ਸਾਰੇ ਕੰਮਾਂ ਲਈ ਸ਼ਾਬਾਸ਼ ਨਹੀਂ ਦੇ ਰਿਹਾ। ਮੈਂ ਕਹਿ ਰਿਹਾ ਜੇ ਡਰੋਨ ਉਹਦੇ ਹੁਕਮਾਂ ਕਰਕੇ ਬੰਦ ਹੋਈ ਆ, ਜਿਹੜਾ ਲੱਗਦਾ ਹੈ ਕਿ ਉਹਦੇ ਹੁਕਮਾਂ ਕਰਕੇ ਜਾਂ ਉਹਦੀ ਪਹਿਲ ਕਦਮੀ ਕਰਕੇ ਜਾਂ ਪੰਜਾਬ ਪੁਲਿਸ ਦੇ ਦਬਕੇ ਕਰਕੇ ਬੰਦ ਹੋਈ ਆ, ਤਾਂ ਫਿਰ ਸ਼ਲਾਘਾ ਕਰਨੀ ਚਾਹੀਦੀ ਹੈ ਪੰਜਾਬ ਸਰਕਾਰ ਦੀ ਤੇ ਪੰਜਾਬ ਪੁਲਿਸ ਦੀ, ਜਿਨ੍ਹਾਂ ਨੇ ਆਖਰਕਾਰ ਕਿਸਾਨਾਂ ਦੇ ਹਿੱਤ ਵਿੱਚ ਆਪਣੀ ਹਿੰਮਤ ਵਿਖਾਉਂਦੇ ਹੋਏ ਹਰਿਆਣੇ ਨੂੰ ਥੋੜਾ ਜਿਹਾ ਜਿਹੜਾ ਕਿ ਦਬਕਾ ਮਾਰਿਆ। ਅੱਗੇ ਆਉਣ ਵਾਲੇ ਦਿਨ ਦੱਸਣਗੇ ਕਿ ਇਹ ਜਿਹੜਾ ਦਬਕਾ ਇਹ ਲਗਾਤਾਰ ਤਾਂ ਇਹਦੀ ਬਣੀ ਰਹਿੰਦੀ ਹੈ ਕਿ ਸਿਰਫ ਟੈਂਪਰੇਰੀ ਆ। ਜੇ ਟੈਂਪਰੇਰੀ ਹੁੰਦਾ ਤੇ ਫੇਰ ਆਪਾਂ ਜਨਤਕ ਕਰਾਂਗੇ ਸਾਰੀ ਗੱਲਬਾਤ। ਅਸੀਂ ਇੱਥੇ ਸਪਸ਼ਟ ਕਰਨਾ ਚਾਹੁੰਦੇ ਹਾਂ, ਅਸੀਂ ਕਿਸੇ ਦੇ ਪਰਮਾਨੈਂਟ ਵਿਰੋਧੀ ਨਹੀਂ, ਅਸੀਂ ਕਿਸੇ ਦੇ ਪਰਮਾਨੈਂਟ ਪ੍ਰਸ਼ੰਸਕ ਨਹੀਂ, ਅਸੀਂ ਇਸ਼ੂ ਟੂ ਇਸ਼ੂ ਚੀਜ਼ ਡੀਲ ਕਰਦੇ ਹਾਂ। ਜਿੱਥੇ ਕੰਮ ਚੰਗਾ ਉੱਥੇ ਪਿੱਠ ਤੇ ਥਾਪੀ, ਜਿੱਥੇ ਕੰਮ ਮਾੜਾ ਤੇ ਉੱਥੇ ਫਿਰ ਦੱਬ ਕੇ ਚਪੇੜ। ਇਹ ਸਾਡੀ ਪਾਲਿਸੀ ਆ, ਵੀ ਆਰ ਨਿਊਟਰਲ। ਤੇ ਮੈਂ ਚਾਹੁੰਦਾ ਜੀ ਹੁਣ ਤੁਹਾਡੇ ਤੋਂ ਇਜਾਜ਼ਤ ਦੋਸਤੋ, ਤੁਸੀਂ ਡਟੇ ਰਹੋ, ਦਿੱਲੀ ਫਤਿਹ ਕਰਕੇ ਮੁੜਿਓ, ਮੰਗਾਂ ਮਨਾ ਕੇ ਮੁੜਿਓ। ਅਸੀਂ ਤੁਹਾਡੇ ਨਾਲ ਆ, ਸਾਡੀਆਂ ਸ਼ੁਭ ਚਿੰਤਾਵਾਂ ਤੁਹਾਡੇ ਨਾਲ ਨੇ, ਗੁਰੂ ਮਹਾਰਾਜ ਦੀ ਮਿਹਰ ਤੁਹਾਡੇ ਨਾਲ ਹੈ ਤੇ ਅਰਦਾਸਾਂ ਤੁਹਾਡੇ ਨਾਲ ਨੇ। ਕਿਸਾਨ ਵੀਰੋ, ਹੁਣ ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।